Punjab ਪੰਜ ਦਰਿਆਵਾਂ ਦੀ ਧਰਤੀ ਢਾਈ ਕੁ ਆਬ ਉੱਨੀ ਸੌ ਸੰਤਾਲੀ ਦੇ ਵਿੱਚ ਸੀਮਤ ਰਹਿ ਗਿਆ। ਉਸ ਤੋਂ ਬਾਅਦ ਪਾਣੀਆਂ ਦੇ ਮਸਲੇ ਤੇ ਪੰਜਾਬ ਦੇ ਵਿੱਚ ਚਰਚਾਵਾਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ, ਸ਼ਹਿਰਾਂ ਤੋਂ ਲੈ ਕੇ ਸਰਕਾਰਾਂ ਤੱਕ ਨੇ ਕਿ ਗੁਰੂਆਂ, ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਤੇ ਜੇ ਆਬਾਂ ਦੇ ਪਾਣੀ ਹੀ ਮੁੱਕ ਗਏ ਤਾਂ ਕਹਾਣੀ ਕੀ ਮੁੱਕ ਤਾਂ ਨਹੀਂ ਜਾਏਗੀ। ਪ੍ਰੋਫੈਸਰ ਕੁਲਦੀਪ ਸਿੰਘ ਜੀ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੀ ਕਿਤਾਬ ਰਿਲੀਜ਼ ਹੋ ਚੁੱਕੀ ਹੈ। ਕਿਤਾਬ ਬਹੁਤ ਇੰਪੋਰਟੈਂਟ ਰੋਲ ਪਾਣੀਆਂ ਦੇ ਡਿਸਪਿਊਟ ਤੇ ਅਦਾ ਕਰਦੀ ਹੈ। ਉਹਨਾਂ ਦਾ ਅਸੀਂ ਸਵਾਗਤ ਕਰਾਂਗੇ। ਵੱਡੇ ਸਾਡੇ ਸਵਾਲ ਰਹਿਣਗੇ ਕਿਉਂਕਿ ਸੌ ਸਾਲ ਦੀ ਪਾਣੀਆਂ ਦੇ ਇਤਿਹਾਸ ਤੇ ਉਹ ਹਿਸਟਰੀ ਇੱਕ ਕਿਤਾਬ ਦੇ ਵਿੱਚ ਕਿਵੇਂ ਸੀਮਤ ਹੋ ਗਈ, ਉਸ ਜਰਨੀ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਵਧਾਈਆਂ, ਤੁਹਾਡੀ ਕਿਤਾਬ ਰਿਲੀਜ਼ ਹੋ ਚੁੱਕੀ ਹੈ।
ਮਿਹਰ ਮਿਹਰਬਾਨੀ ਜੀ ਕ੍ਰਿਸ਼ਨ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਵੱਡਾ ਹੀ ਕੁਐਸਚਨ ਇਹ ਹੈ ਕਿ ਆਬਾਂ ਦੀ ਧਰਤੀ ਪੰਜਾਬ ਦਾ ਬਣੇਗਾ ਕੀ, ਜਿਸ ਤਰੀਕੇ ਦੀ ਸਿਚੁਏਸ਼ਨ ਹੈ। ਰਾਵੀ ਬਿਆਸ ਟ੍ਰਿਬਿਊਨਲ ਰੀਸੈਂਟਲੀ ਪੰਜਾਬ ਦੇ ਵਿੱਚ ਆਇਆ। ਤੁਹਾਡੀ ਕਿਤਾਬ ਦਾ ਸਾਰ ਬਹੁਤ ਘੱਟ ਸ਼ਬਦਾਂ 'ਚ ਮੈਂ ਜਾਣਨਾ ਚਾਹੂੰਗਾ, ਫਿਰ ਮੇਰਾ ਅਗਲਾ ਸਵਾਲ ਰਹੇਗਾ।
ਕ੍ਰਿਸ਼ਨ ਜੀ, ਇਹ ਕਿਤਾਬ ਨਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਵੀਹ ਸੌ ਤੇਈ ਤੱਕ ਦੇ ਜਿਹੜੇ ਮ- ਪਾਣੀਆਂ ਨਾਲ ਸੰਬੰਧਿਤ ਪੰਜਾਬ ਦੇ ਮਸਲੇ ਨੇ, ਜਿਹਨੂੰ ਅਸੀਂ ਪੰਜਾਬ ਰਿਵਰ ਵਾਟਰ ਡਿਸਪਿਊਟ ਕਹਿੰਦੇ ਆ, ਉਹ ਕਿੱਦਾਂ ਇਵੋਲਵ ਹੋਇਆ, ਪੰਜਾਬ ਦਾ ਪਾਣੀ ਕਿੱਦਾਂ ਗੁਆਚਿਆ, ਕਿਵੇਂ ਉਹ ਪਾਣੀ ਜਿਹੜਾ ਇਸ ਵੇਲੇ ਰਾਜਸਥਾਨ ਨੂੰ ਜਾਂਦਾ, ਜਿਹੜਾ ਕਿ ਨਹੀਂ ਸੀ ਜਾਣਾ ਚਾਹੀਦਾ। ਉੱਨੀ ਸੌ ਪਚਵੰਜਾ ਵਿੱਚ, ਜਨਵਰੀ ਉੱਨੀ ਸੌ ਪਚਵੰਜਾ ਵਿੱਚ ਐਗਰੀਮੈਂਟ ਸਾਈਨ ਹੋਇਆ, ਜਿਸ ਐਗਰੀਮੈਂਟ ਵਿੱਚ ਅੱਠ ਐਮ ਐਫ ਨਾਨ ਰਿਪੇਰੀਅਨ ਰਾਜਸਥਾਨ ਨੂੰ ਚਲਿਆ ਗਿਆ। ਉਹ ਕਿਵੇਂ ਚਲਿਆ ਗਿਆ, ਉਹ ਇੱਕ ਬੜੀ ਲੰਮੀ ਕਹਾਣੀ ਹੈ, ਜੇ ਕਹੋ ਤੇ ਉਹ ਵੀ ਦੱਸ ਦਿੰਦੇ ਆ ਜੀ।
ਹੂੰ
ਜਦੋਂ ਇੰਡੀਆ ਆਜ਼ਾਦ ਹੋਇਆ, ਗਵਰਨਮੈਂਟ ਆਫ ਇੰਡੀਆ ਨੇ ਪਾਕਿਸਤਾਨ ਨਾਲ ਸੰਧੀ ਕਰਨੀ ਸੀ ਦਰਿਆਵਾਂ ਦੇ ਕੰਟਰੋਲ ਬਾਰੇ। ਇੰਡੀਆ ਦੀ ਕੋਸ਼ਿਸ਼ ਇਹ ਸੀ ਕਿ ਜਿਹੜੇ ਤਿੰਨ ਦਰਿਆ ਨੇ, ਸਤਲੁਜ, ਰਾਵੀ ਤੇ ਬਿਆਸ, ਇਹਦਾ ਐਕਸਕਲੂਸਿਵ ਕੰਟਰੋਲ ਸਾਨੂੰ ਮਿਲ ਮਿਲ ਜਾਵੇ। ਇਸ ਕਰਕੇ ਹਿੰਦੁਸਤਾਨ ਦੀ ਸਰਕਾਰ ਨੇ ਆਪਣੀ ਪਾਣੀ ਦੀਆਂ ਲੋੜਾਂ ਨੂੰ ਵਧਾ ਕੇ ਪੇਸ਼ ਕਰਨਾ ਸੀ। ਇਸ ਕਰਕੇ ਰਾਜਸਥਾਨ ਦੀਆਂ ਲੋੜਾਂ ਨੂੰ ਉਸ ਨੈਗੋਸ਼ੀਏਸ਼ਨ ਦਾ ਹਿੱਸਾ ਬਣਾ ਲਿਆ, ਜਿਹੜਾ ਕਿ ਆਈਡਲੀ ਨਹੀਂ ਸੀ ਬਣਨਾ ਚਾਹੀਦਾ, ਕਿਉਂਕਿ ਰਾਜਸਥਾਨ ਰਿਪੇਰੀਅਨ ਹੈ ਨਹੀਂਗਾ ਜਿੱਥੋਂ ਤੱਕ ਸਤਲੁਜ, ਰਾਵੀ ਤੇ ਬਿਆਸ ਦਾ ਸੰਬੰਧ ਹੈ।
ਹੂੰ ਹੂੰ ਹੂੰ
ਜਦੋਂ ਐਗਰੀਮੈਂਟ ਸਾਈਨ ਹੋ ਗਿਆ, ਉਹ agreement arrangement within the country ਸੀ, ਉਹਦੇ ਵਿੱਚ ਅੱਠ ਐਮ ਐਫ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਗਿਆ, ਜਿਹੜਾ ਕਿ ਚਾਹੇ ਰਾਜਸਥਾਨ ਰਿਪੇਰੀਅਨ ਨਹੀਂ ਸੀਗਾ, ਜਿਹੜਾ ਕਿ ਰਾਜਸਥਾਨ ਦਾ ਰਾਈਟ ਕਾਨੂੰਨੀ ਤੌਰ ਤੇ ਇਸ ਕਰਕੇ ਬਣ ਬਣ ਗਿਆ ਕਿ ਉਹ ਐਗਰੀਮੈਂਟ 'ਚ ਉਹ ਰਾਜਸਥਾਨ ਨੂੰ ਦੇ ਦਿੱਤਾ ਗਿਆ।
ਜੀ ਪ੍ਰੋਫੈਸਰ ਸਾਹਿਬ, ਪਰ ਪੰਜਾਬ ਨੂੰ ਹੁਣ ਕਿੰਨੇ ਐਮਐਫ ਪਾਣੀ ਦੀ ਜ਼ਰੂਰਤ ਹੈ? ਸਭ ਤੋਂ ਵੱਡਾ ਸਵਾਲ ਤਾਂ ਪੰਜਾਬੀਆਂ ਦੇ ਮਨਾਂ ਦੇ ਵਿੱਚ ਹੀ ਚੱਲ ਰਿਹਾ ਹੈ ਕਿ ਜਿਹੜੀ ਪਚਵੰਜਾ ਦੀ ਸੰਧੀ ਸੀ ਉਹ ਸਹੀ ਜੇ ਪੰਜਾਬ ਦੇ ਨਾਲ ਨਹੀਂ ਹੋਈ, ਉਸ ਸੰਧੀ ਦਾ ਕੋਈ ਸੋਲੂਸ਼ਨ ਹੈ? ਪਰ ਕੇਂਦਰ ਦੇ ਐਕਟ ਨੇ ਉਹ।
ਦੇਖੋ ਜੀ, ਜਿਹੜਾ ਪਚਵੰਜਾ ਦਾ ਐਗਰੀਮੈਂਟ ਆ ਉਹ ਵੀ ਕੇਂਦਰ ਨੇ ਕਰਵਾਇਆ ਸੀ, ਛਿਹੱਤਰ ਦਾ ਇੰਦਰਾ ਗਾਂਧੀ ਅਵਾਰਡ ਵੀ ਕੇਂਦਰ ਦਾ ਸੀ, ਅਤੇ ਜਿਹੜਾ ਇਕਿਆਸੀ ਦਾ ਐਗਰੀਮੈਂਟ ਜਿਹਨੂੰ ਟਰਾਈ ਪਾਰਟ ਐਗਰੀਮੈਂਟ ਕਹਿੰਦੇ ਆ, ਜਿਹੜਾ ਰਾਜਸਥਾਨ, ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਵਿੱਚ ਇੰਦਰਾ ਗਾਂਧੀ ਨੇ ਕਰਵਾਇਆ ਸੀ, ਇਹ ਸਾਰੇ ਸੈਂਟਰ ਦੁਆਰਾ ਇੰਜੀਨੀਅਰਡ ਐਗਰੀਮੈਂਟਸ ਨੇ। ਪਰੰਤੂ ਜਿਹੜਾ ਤੁਹਾਡਾ ਸਵਾਲ ਹੈ ਉਹ ਵੱਡਾ ਸਵਾਲ ਹੈ ਕ੍ਰਿਸ਼ਨ ਜੀ, ਉਹਦਾ ਜਵਾਬ ਇਹ ਆ, ਪੰਜਾਬ ਦੀ ਟੋਟਲ ਪਾਣੀਆਂ ਦੀ ਲੋੜ ਪੰਜਾਹ ਐਮ ਐਫ ਤੋਂ ਵੱਧ ਹੈ, ਜਿਹਨੂੰ ਕਹਿੰਦੇ ਮਿਲੀਅਨ ਏਕੜ ਫੀਟ। ਇਹ ਬਹੁਤ ਵੱਡੀ ਕੁਆਂਟੀਟੀ।
ਓਏ ਹੋਏ ਹੋਏ, ਇਹ ਬਹੁਤ ਵੱਡੀ ਤੁਸੀਂ ਗੱਲ ਕਹਿ ਰਹੇ ਹੋ ਪ੍ਰੋਫੈਸਰ ਸਾਹਿਬ। ਪੰਜਾਹ ਐਮ ਏ ਐਫ ਤਾਂ ਪੰਜਾਬ ਕੋਲ ਇਹ ਦੇ ਦਿੱਤਾ, ਰਾਜਸਥਾਨ ਚਲਾ ਗਿਆ, ਬੀਬੀਐਮਬੀ ਰਾਹੀਂ ਚਲਾ ਗਿਆ।
ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਸਤਲੁਜ, ਬਿਆਸ ਤੇ ਰਾਵੀ ਤਿੰਨੇ ਦਰਿਆਵਾਂ ਦਾ ਟੋਟਲ ਪਾਣੀ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਵੀ ਪੰਜਾਹ ਐਮ ਐਫ ਨਹੀਂ ਬਣਦਾ, ਉਹ ਤੀਹ ਪੈਂਤੀ ਐਮ ਐਫ ਦੇ ਲਗਭਗ ਬਣਦਾ, ਤੇ ਮਿਲਿਆ ਪੰਜਾਬ ਨੂੰ ਬਹੁਤ ਘੱਟ ਹੈ।
ਹਾਂ,
ਤੇ ਚ ਕਮਾਲ ਦੀ ਗੱਲ ਇਹ ਹੈ ਕਿ ਝਗੜਾ ਤਾਂ ਤਿੰਨ ਐਮ ਐਫ ਦੇ ਅਰਾਊਂਡ ਘੁੰਮਦਾ ਹੈ ਜਿਹੜਾ ਇਸ ਵੇਲੇ ਝਗੜਾ ਹੈਗਾ।
ਹੂੰ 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 ਹੂੰ
ਪਰੰਤੂ ਵੱਡਾ ਸਵਾਲ ਇਹ ਹੈ ਸੀ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਤਿੰਨੇ ਐਮ ਐਫ ਪੰਜਾਬ ਕਲੇਮ ਨਾ ਕਰੇ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਪੰਜਾਬ ਦੀਆਂ ਲੋੜਾਂ ਪੰਜਾਹ ਪੰਜਾਹ ਐਮ ਐਫ ਤੋਂ ਵੱਧ ਨੇ ਤੇ ਫਿਰ ਤਾਂ ਹਰ ਕਤਰਾ ਜਿਹੜਾ ਉਹ ਮੈਟਰ ਕਰਦਾ।
ਹੂੰ ਡਿਮਾਂਡ ਜ਼ਿਆਦਾ ਹੈ।
ਦੂਜੀ ਗੱਲ, ਜਦੋਂ ਪੰਜਾਬ ਵਿੱਚ ਧਰਤੀ ਦੇ ਲੈਵਲ ਤੇ ਪਾਣੀ ਥੱਲੇ ਚਲਿਆ ਗਿਆ, ਫਿਰ ਜਿਹੜਾ ਇਹ ਦਰਿਆਵਾਂ ਦਾ ਪਾਣੀ ਹੈ ਉਹ ਹੋਰ ਵੀ ਮਹੱਤਵਪੂਰਨ ਹੋ ਜਾਂਦਾ। ਇਸ ਕਰਕੇ ਪੰਜਾਬ ਦੀਆਂ ਲੋੜਾਂ ਨੂੰ ਧਿਆਨ ਰੱਖਦੇ ਹੋਏ ਦਰਿਆਵੀ ਜਿਹੜਾ ਪਾਣੀ ਹੈ ਹਰ ਕਤਰਾ ਸੀ। ਇਹ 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 ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤ ਇਹ ਰਿਹਾ ਕਿ ਚਾਹੇ ਰਾਜਸਥਾਨ ਦੀਆਂ ਲੋੜਾਂ ਇੱਕ ਨੈਸ਼ਨਲ ਪ੍ਰੋਜੈਕਟ ਹੇਠ ਹਿੱਸਾ ਬਣ ਗਈਆਂ ਜਦੋਂ ਇੰਦਸ ਟ੍ਰੀਟੀ ਪਾਕਿਸਤਾਨ ਨਾਲ ਨੈਗੋਸ਼ੀਏਟ ਕਰਨੀ ਸੀ, ਪਰੰਤੂ ਬਣਦਾ ਇਹ ਸੀ ਜਦੋਂ ਤਿੰਨ ਦਰਿਆਵਾਂ ਦਾ ਕੰਟਰੋਲ ਉੱਨੀ ਸੌ ਸੱਠ ਵਿੱਚ ਇੰਡੀਆ ਕੋਲ ਆ ਗਿਆ, ਫਿਰ ਫਿਰ ਜਿਹੜਾ ਹਿੱਸਾ ਰਾਜਸਥਾਨ ਨੂੰ ਗਿਆ ਸੀ ਉਹ ਵਾਪਸ ਪੰਜਾਬ ਨੂੰ ਮਿਲਣਾ ਚਾਹੀਦਾ ਸੀ।
ਹੂੰ
ਕਮਾਲ ਦੀ ਗੱਲ ਇਹ ਆ, ਜਦੋਂ ਮੈਂ ਕਹਿੰਦਾ ਵਾਪਸ ਪੰਜਾਬ ਨੂੰ ਮਿਲਣਾ ਚਾਹੀਦਾ ਸੀ, ਉਹ ਅਨ ਅਨਡਿਵਾਈਡਡ ਪੰਜਾਬ ਨੂੰ ਮਿਲਣਾ ਚਾਹੀਦਾ, ਜਿਹਦੇ 'ਚ ਹਰਿਆਣਾ ਵੀ ਗਿਣਨ ਵੜਦਾ। ਯਾਨੀ ਕਿ ਜੇ ਅੱਠ ਐਮ ਐਫ ਨਾਨ ਰਿਪੇਰੀਅਨ ਰਾਜਸਥਾਨ ਕੋਲ ਨਾ ਜਾਂਦਾ, ਪੰਜਾਬ ਕੋਲ ਰਹਿੰਦਾ, ਤੇ ਫਿਰ ਜਿਹੜਾ ਪੰਜਾਬ ਤੇ ਹੁਣ ਰਾਜ ਪੰਜਾਬ ਤੇ ਹਰਿਆਣੇ ਦਾ ਜਿਹੜਾ ਝਗੜਾ ਹੈ, ਜਿੱਥੇ ਸਿਰਫ ਤਿੰਨ ਐਮ ਐਫ ਦੇ ਦੁਆਲੇ ਗੱਲ ਘੁੰਮਦੀ ਘੁੰਮਦੀ ਹੈ, ਰਾਦਰ ਪਹਿਲਾਂ ਹੀ ਪੰਜਾ ਹਰਿਆਣਾ ਕੁਛ ਯੂਜ਼ ਕਰਦਾ ਉਦੋਂ ਵੀ ਘੱਟ। ਸੋ ਤੁਸੀਂ ਕਹੋਗੇ ਕਿ ਹੁਣ ਜਦੋਂ ਝਗੜਾ ਸਿਰਫ ਤਿੰਨ ਐਮ ਐਫ ਦੇ ਦੁਆਲੇ ਘੁੰਮਦਾ, ਇਹ ਤੇ ਇਹ ਤੇ ਬਹੁਤ ਸੌਖਾ, ਪਰੰਤੂ ਬਣਦਾ ਇਹ ਸੀ ਜਿਹੜਾ ਅੱਠ ਐਮ ਐਫ ਜਿਹੜੀ ਕਿ ਵੱਡੀ ਕੁਆਂਟਿਟੀ ਹੈ ਰਾਜਸਥਾਨ ਕੋਲ ਗਈ ਹੈ। ਕਮਾਲ ਦੀ ਗੱਲ ਇਹ ਵੀ ਹੈਗੀ ਹੈ ਕ੍ਰਿਸ਼ਨ ਜੀ ਕਿ ਕਿ ਹਰਿਆਣੇ ਨੇ ਵੀ ਕਿਤੇ ਗੱਲ ਨਹੀਂ ਕੀਤੀ ਕਿ ਭਾਈ ਜਿਹੜਾ ਅੱਠ ਐਮ ਐਫ ਰਾਜਸਥਾਨ ਨੂੰ ਗਿਆ, ਜਿਹੜਾ ਕਿ ਅਨਡਿਵਾਈਡਡ ਪੰਜਾਬ ਦਾ ਪਾਣੀ ਸੀਗਾ, ਤੇ ਜੇ ਉਹ ਅਨਡਿਵਾਈਡਡ ਪੰਜਾਬ ਕੋਲ ਰਹਿੰਦਾ ਫਿਰ ਸੁਭਾਵ ਤੌਰ ਤੇ ਉਹਦਾ ਕੁਝ ਹਿੱਸਾ ਸਕਸੈਸਰ ਸਟੇਟ ਹਰਿਆਣੇ ਨੂੰ ਵੀ ਮਿਲ ਸਕਦਾ ਸੀ। ਸੋ ਸੋ ਇਹ ਜਿਹੜਾ ਡਿਸਪਿਊਟ ਚਾਹੇ ਹੁਣ ਰਹਿ ਗਿਆ, it has been reduced to ਕਿ ਜੀ ਪੰਜਾਬ ਹਰਿਆਣੇ ਦਾ ਝਗੜਾ ਹੈਗਾ, ਰਾਜਸਥਾਨ ਬਾਹਰ ਨਿਕਲ ਗਿਆ, ਪਰੰਤੂ ਅਸਲੀ ਲਾਸ ਪੰਜਾਬ ਦਾ ਉੱਨੀ ਸੌ ਪਚਵੰਜਾ 'ਚ ਹੋਇਆ ਜਦੋਂ ਵੱਡੀ ਮਾਤਰਾ ਵਿੱਚ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਗਿਆ ਜਿਹੜਾ ਕਿ ਰਿਪੇਅਰਿੰਗ ਸਟੇਟ ਨਹੀਂ ਹੈ।
ਹੂੰ ਜੀ, ਦੋ ਨਹਿਰਾਂ ਰਾਹੀਂ। ਪਰ ਪੰਜਾਹ M F million acre foot professor ਸਾਹਿਬ ਬਹੁਤ ਵੱਡੀ ਇਹ ਕੁਆਂਟੀਟੀ ਹੈ ਪਾਣੀ ਦੀ, ਤਾਂ ਇਹ ਪੰਜਾਬ ਆਪਣੇ ਪੱਧਰ ਤੇ ਚੈਨਲਾਈਜ਼ ਕਿਵੇਂ ਕਰੇਗਾ? ਪੰਜਾਬ ਤਾਂ ਢਾਈ ਸੌ ਕਿਲੋਮੀਟਰ 'ਚ ਸੀਮਤ ਹੋ ਗਿਆ।
ਨਹੀਂ, ਦੇਖੋ, ਮੈਂ ਕਹਿੰਦਾ ਜਿਹੜਾ ਛੋਟੇ ਜਿਹੇ ਪੰਜਾਬ ਦੀ ਤੁਸੀਂ ਗੱਲ ਕਰਦੇ ਹੋ ਨਾ, ਢਾਈ ਸੌ ਕਿਲੋਮੀਟਰ ਸਿਮਟਣ ਵਾਲੇ ਦੀ, ਇਸ ਪੰਜਾਬ ਦੀਆਂ ਲੋੜਾਂ ਤੁਹਾਨੂੰ ਮੈਂ ਦੱਸ ਰਿਹਾ, ਇਸ ਪੰਜਾਬ ਦੀਆਂ ਲੋੜਾਂ ਪੰਜਾਹ ਮਿਲੀਅਨ ਏਕੜ ਫੀਟ ਤੋਂ ਜ਼ਿਆਦਾ ਨੇ, ਯਾਨੀ ਕਿ ਖੇਤੀ ਪ੍ਰਧਾਨ ਸੂਬਾ, ਯਾਨੀ ਕਿ ਜੇ ਪੰਜਾਬ ਦੀ ਖੇਤੀ ਜਿਹੜੀ ਕਿ ਪਹਿਲਾਂ ਹੀ ਸੰਕਟ ਫੇਸ ਕਰ ਰਹੀ ਹੈ ਨੂੰ ਜਾਰੀ ਰੱਖਣਾ ਹੈ ਤੇ ਪਾਣੀ ਤੋਂ ਬਿਨਾਂ ਤਾਂ ਜਾਰੀ ਰੱਖੀ ਨਹੀਂ ਜਾ ਸਕਦੀ।
ਹੂੰ
ਫਿਰ ਇਸ ਕਰਕੇ ਪਾਣੀ ਦੀ ਇਸ ਗੱਲ ਨੂੰ ਜਾਂ ਫਿਰ ਕੋਈ ਐਸਾ ਤਰੀਕਾ ਬਣੇ ਕਿ ਪੰਜਾਬ ਨੂੰ ਜੇ ਖੇਤੀ ਪ੍ਰਧਾਨ ਸੂਬਾ ਰਹਿੰਦੇ ਹੋਏ ਪੰਜਾਬ ਦੀਆਂ ਪਾਣੀ ਦੀਆਂ ਲੋੜਾਂ ਨੂੰ ਘਟਾਉਣਾ ਹੈ, ਫਿਰ ਸੈਂਟਰ ਫਿਰ ਫਸਲਾਂ ਦੀ ਅਦਲਾ ਬਦਲੀ ਦੇ ਪ੍ਰੋਜੈਕਟ ਨੂੰ, ਡਿਵਰਸੀਫਿਕੇਸ਼ਨ ਨੂੰ
Just like a diversification. ਪਰ professor Sahib, there is a main biggest question ਕਿ ਜੇ ਪੰਜਾਹ ਮਿਲੀਅਨ ਏਕੜ ਫੁੱਟ ਪਾਣੀ ਪੰਜਾਬ ਦੀ ਡਿਮਾਂਡ ਹੈ, ਪਰ ਇਸ ਦੇ ਨਾਲ ਪੰਜਾਬ ਕੋਲ ਕੋਈ ਹੈ ਸੋਲਿਊਸ਼ਨ ਕਿ ਇਹ ਭਰਪਾਈ ਕੀਤੀ ਜਾ ਸਕਦੀ ਹੈ?
ਖਤ।
ਪਰ ਜਿਹੜੇ ਅਸੀਂ ਵਾਟਰ ਡਿਸਪਿਊਟ ਐਕਟਸ ਦਾ ਜ਼ਿਕਰ ਕੀਤਾ, ਛਪੰਜਾ ਜਾਂ ਪੰਜਾਹ ਪੰਜਾਹ ਦੀਆਂ ਟ੍ਰੀਟੀਜ਼, ਇਹ ਤਾਂ ਪੰਜਾਬ ਦੇ ਹੱਥ ਬੰਨ੍ਹਦੀਆਂ ਨੇ ਕਿ ਪੰਜਾਬ ਦੇ ਕੋਲ ਨੱਕਾ ਵੱਢਣ ਦੀ ਪਾਵਰ ਨਹੀਂ ਹੈ।
ਦੇਖੋ, ਇਹ ਵੱਡਾ ਸਵਾਲ ਹੈ ਜੀ। ਜਿਹੜੇ ਇਹ ਐਗਰੀਮੈਂਟ ਕਰ, ਦੇਖੋ, ਸਤਲੁਜ ਦਾ ਪਾਣੀ ਤਾਂ ਪੰਜਾਬ ਸੰਤਾਲੀ ਤੋਂ ਪਹਿਲਾਂ ਹੀ ਕਮਿਟ ਹੋ ਗਿਆ।
ਹੂੰ
ਸਤਲੁਜ ਦਾ ਪਾਣੀ ਅੰਗਰੇਜ਼ਾਂ ਵੇਲੇ ਵਰਲਡ ਵਾਰ ਬ੍ਰਿਟਿਸ਼ ਇੰਡੀਆ ਵਿੱਚ ਹੀ ਵੰਡ ਦਿੱਤਾ ਗਿਆ, ਰਾਜਸਥਾਨ ਨੂੰ ਵੀ ਮਿਲਿਆ, ਉਹਦੀ ਕਹਾਣੀ ਪਹਿਲਾਂ ਹੀ ਖਤਮ ਹੋ ਗਈ। ਜਿਹੜੀ ਕਹਾਣੀ ਮੁੜ ਕੇ ਰਹਿ ਗਈ ਤੇ ਸਿਰਫ ਤੇ ਸਤਲੁਜ ਤੇ ਆਪਣੇ ਬਿਆਸ ਤੇ ਰਾਵੀ ਦੀ। ਇਹਦੇ ਵਿੱਚ ਜਿਹੜੇ ਐਗਰੀਮੈਂਟ ਹੋਏ ਛਿਹੱਤਰ, ਪਚਵੰਜਾ, ਛਿਹੱਤਰ, ਇਕਿਆਸੀ, ਇਹਨਾਂ ਐਗਰੀਮੈਂਟ ਨੂੰ ਅਨਡਿਊ ਕਰਨਾ ਲੀਗਲੀ ਇਸ ਕਰਕੇ ਸੰਭਵ ਨਹੀਂ ਲੱਗਦਾ। ਪਹਿਲੀ ਚੀਜ਼, ਜਿਹੜੀ ਅਰਾਧੀ ਟ੍ਰਿਬਿਊਨਲ ਬਣੀ, ਉਸ ਟ੍ਰਿਬਿਊਨਲ ਨੇ ਇਹਨਾਂ ਐਗਰੀਮੈਂਟ ਨੂੰ ਲੀਗਲ ਮੰਨਿਆ। ਮੈਂ ਤੁਹਾਨੂੰ ਕੀ ਗੱਲ ਕਰ ਰਿਹਾ ਕਿ ਚਾਹੇ ਮੈਂ ਇਹ ਗੱਲ ਕਹਿ ਰਿਹਾ ਕਿ ਪਚਵੰਜਾ ਦਾ ਪਚਵੰਜਾ ਦਾ ਐਗਰੀਮੈਂਟ ਜਿਹਦੇ ਜਿਹਦੇ ਸਿੱਟੇ ਵਿੱਚੋਂ ਵੱਡਾ ਹਿੱਸਾ ਪੰਜਾਬ ਦੇ ਪਾਣੀ ਦਾ ਰਾਜਸਥਾਨ ਨੂੰ ਚਲਿਆ ਗਿਆ, ਉਹ ਅਨਫੇਅਰ ਹੈ, ਪਰੰਤੂ ਉਹ ਲੀਗਲ ਬਣ ਗਿਆ। ਸੋ ਜਾਣੀ ਕਿ ਅਰਾਧੀ ਟ੍ਰਿਬਿਊਨਲ ਨੇ ਤਿੰਨਾਂ ਤਿੰਨਾਂ ਐਗਰੀਮੈਂਟਸ ਨੂੰ ਲੀਗਲ ਮੰਨਿਆ, ਅੱਗੇ ਚੱਲ ਕੇ ਸੁਪਰੀਮ ਕੋਰਟ ਨੇ ਇਹਨਾਂ ਐਗਰੀਮੈਂਟਸ ਨੂੰ ਲੀਗਲ ਮੰਨਿਆ। ਇਸ ਕਰਕੇ ਪੰਜਾਬ ਨੂੰ ਦਾ ਕੋਈ ਲੀਗਲੀ ਛੁਟਕਾਰਾ ਨਜ਼ਰ ਨਹੀਂ ਆਉਂਦਾ। ਸੋ ਐਸ ਵਾਈ ਐਲ ਨਹੀਂ ਬਣਨ ਦੇ ਰਿਹਾ, ਉਹ ਇੱਕ ਡਿਫਾਈਂਸ ਕਿਸਮ ਦੀ ਰਾਜਨੀਤੀ ਹੈ। ਕਾਨੂੰਨੀ ਤੌਰ ਤੇ ਸੁਪਰੀਮ ਕੋਰਟ ਕੋਲੋਂ ਜਾਂ ਅਰਾਧੀ ਟ੍ਰਿਬਿਊਨਲ ਕੋਲੋਂ ਪੰਜਾਬ ਨੂੰ ਕੋਈ ਨਾ ਰਿਲੀਫ ਮਿਲਿਆ, ਨਾ ਮਿਲਦਾ ਨਜ਼ਰ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹਨਾਂ ਹਾਲਾਤਾਂ ਵਿੱਚ ਫਿਰ ਹੋਰ ਵੀ ਜ਼ਰੂਰੀ ਹੋ ਜਾਂਦਾ ਕਿ ਜੇ ਉਧਰੋਂ ਪੰਜਾਬ ਕੰਪਨਸੇਟ ਨਹੀਂ ਹੋ ਸਕਦਾ, ਫਿਰ ਡਿਵਰਸੀਫਿਕੇਸ਼ਨ ਨੂੰ ਸੈਂਟਰ ਸਪਾਂਸਰ ਕਰੇ, ਨੰਬਰ ਇੱਕ। ਨੰਬਰ ਦੋ, ਨਹਿਰੀ ਪਾਣੀ ਦੀ ਵਰਤੋਂ ਜੁਡੀਸ਼ੀਅਸਲੀ ਕੀਤੀ ਜਾਵੇ। ਨੰਬਰ ਤਿੰਨ, ਕਿ ਜਿਹੜਾ ਘੱਟੋ ਘੱਟ ਪਾਣੀ ਹਰਿਆਣਾ ਕਲੇਮ ਕਰਦਾ, ਜਦੋਂ ਪੰਜਾਬ ਦੀਆਂ ਲੋੜਾਂ ਨਹੀਂ ਪੂਰੀਆਂ ਹੋ ਰਹੀਆਂ, ਉਹ ਨਹੀਂ ਜਾਣਾ ਚਾਹੀਦਾ। ਨੰਬਰ ਚਾਰ, ਜਿਹੜੀ ਜਿਹੜੇ ਜਿਹੜਾ ਪਾਣੀ, ਚਾਹੇ ਇਹ ਵੀ ਗੱਲ ਸੱਚ ਹੈ ਕ੍ਰਿਸ਼ਨ ਜੀ ਕਿ ਕਦੇ ਕਦਾਈ ਗੱਲ ਹੁੰਦੀ ਹੈ ਨਾ ਕਿ ਜੀ ਪੰਜਾਬ ਦਾ ਪਾਣੀ ਬਾਕੀ ਸੂਬੇ ਵਰਤ ਰਹੇ ਨੇ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪੈਸਾ ਮਿਲਣਾ ਚਾਹੀਦਾ, ਰਾਇਲਟੀ ਦੀ ਗੱਲ ਹੁੰਦੀ ਹੈ।
ਰਾਇਲਟੀ ਦੀ ਗੱਲ ਹੁੰਦੀ ਹੈ।
ਪਰੰਤੂ ਕਾਨੂੰਨੀ ਪੋਜੀਸ਼ਨ ਇਹ ਹੈ ਕਿ ਉੱਨੀ ਸੌ ਪਚਵੰਜਾ ਛਪੰਜਾ ਦਾ Inter State Water Dispute Act ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਕੋਈ ਸਟੇਟ ਦੂਜੇ ਸਟੇਟ ਨੂੰ ਪੇ ਕਰੇ, ਯਾਨੀ ਕਿ ਉਹ ਉੱਥੇ ਟਰਮ ਹੈਗੀ ਆ ਸਾਈਨੋਰਾਜ,
ਮਤਲਬ ਪੰਜਾਬ ਪੰਜਾਬ ਦੇ ਲੋਕੋ, ਦੇਖੋ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਪਾਣੀ ਜਾ ਤਾਂ ਸਕਦਾ ਹੈ, ਪਰ ਛਪੰਜਾ ਛਪੰਜਾ ਉੱਨੀ ਸੌ ਛਪੰਜਾ ਦੇ ਕਲੌਜ਼ ਅਜਿਹੇ ਸੀ ਕਾਨੂੰਨਨ ਡਿਸਪਿਊਟ ਐਕਟ ਦੇ ਕਿ ਉਹ ਪੰਜਾਬ ਦੀ ਸਰਕਾਰ ਨੂੰ ਇਸ ਇਸ਼ੂ ਤੇ ਮਜ਼ਬੂਤੀ ਦੇ ਰਾਹ ਨਹੀਂ ਪਾ ਸਕਦੇ ਕਿ ਪੰਜਾਬ ਆਪਣਾ ਪਾਣੀ ਰਾਈਪੇਰੀਅਨ ਸਟੇਟ ਹੋਣ ਦੇ ਨਾਤੇ ਦੇ ਤਾਂ ਸਕਦਾ, ਪਰ ਵਸੂਲੀ ਨਹੀਂ ਕੋਈ ਕਰ ਸਕਦਾ।
ਵਸੂਲੀ ਨਹੀਂ। ਇਸੇ ਕਰਕੇ ਮੈਂ ਕਹਿੰਦਾ ਫਿਰ ਤੇ ਕ੍ਰਿਸ਼ਨ ਜੀ ਇਹ ਫਿਰ ਫਿਰ ਇਹ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜਾ ਪੰਜਾਬ ਨੂੰ ਲੀਗਲੀ ਕੋਈ ਬਹੁਤਾ ਰਿਲੀਫ ਨਹੀਂ ਦਿੱਤਾ ਜਾ ਸਕਦਾ, ਉਸ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਅਕੋਮੋਡੇਟ ਕੀਤਾ ਜਾਵੇ, ਰਿਲੀਫ ਦਿੱਤਾ ਜਾਵੇ। ਉਹ ਰਿਲੀਫ ਕੀ ਹੈ ਕਿ ਜਿਹੜੇ ਪੰਜਾਬ ਦੇ ਪਾਣੀ ਨੂੰ ਸਟੇਟ ਵਰਤ ਰਹੇ ਨੇ, ਅਰੇਂਜਮੈਂਟ ਲੀਗਲ ਕਰਾਰ ਦੇ ਦਿੱਤੇ ਗਏ ਨੇ, ਅਰੇਂਜਮੈਂਟ ਲੀਗਲ ਕਰਾਰ ਦਿੱਤੇ ਗਏ ਨੇ, ਤੇ ਤੁਸੀਂ ਉਸ ਪਾਣੀ ਲਈ ਪੈਸਾ ਵਸੂਲ ਨਹੀਂ ਕਰ ਸਕਦੇ ਜਿਹੜਾ ਕਾਨੂੰਨੀ ਤੌਰ ਤੇ ਪ੍ਰੋਹਿਬਿਟਡ ਆ, ਫਿਰ ਤੇ ਸੈਂਟਰ ਦਾ ਇਖਲਾਕੀ ਫਰਜ਼ ਬਣ ਜਾਂਦਾ ਕਿ ਇਸ ਪੰਜਾਬ ਨੂੰ, ਜਿਹੜਾ ਕਿ ਖੇਤੀ ਪ੍ਰਧਾਨ ਸੂਬਾ ਹੈ, ਨੂੰ ਕਿਸੇ ਪੋਲੀਟੀਕਲ ਤਰੀਕੇ ਨਾਲ ਕੰਪਨਸੇਟ ਕੀਤਾ ਜਾ ਜਾਵੇ, ਜਿਹੜਾ ਕਿ ਕੀਤਾ ਜਾ ਸਕਦਾ। ਉਹਦੇ ਰੂਪ ਕੀ ਨੇ ਕਿ ਜਿਹੜਾ ਪਾਣੀ ਹੁਣ ਹਰਿਆਣਾ ਮੰਗ ਰਿਹਾ, ਉਸ ਦੀ ਗੱਲ ਨੂੰ ਫੋਰ ਬੰਦ ਕੀਤਾ ਜਾਵੇ ਤੇ ਡਿਵਰਸੀਫਿਕੇਸ਼ਨ ਨੂੰ ਇਨਕਰੇਜ ਕੀਤਾ ਜਾਵੇ, ਨਹਿਰਾਂ ਤੇ ਜ਼ੋਰ ਦਿੱਤਾ ਜਾਵੇ।
ਹੂੰ ਹੂੰ
ਹਾਂਜੀ, ਸੋ ਇਹ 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 ਜਿਹੜੇ ਮੈਨੇਜਮੈਂਟ ਵਾਲੇ ਇਸ਼ੂਜ਼ ਨੇ।
ਪਰ ਪ੍ਰੋਫੈਸਰ ਸਾਹਿਬ, ਪੰਜਾਹ ਮਿਲੀਅਨ ਏਕੜ ਫੁੱਟ ਪਾਣੀ ਤੇ ਜੇ ਵੱਖ-ਵੱਖ ਸਟੇਟਸ ਨੂੰ ਵੀ ਜਾ ਰਿਹਾ, ਉਸ ਨੂੰ ਵੀ ਅਸੀਂ ਕਲੈਕਟ ਕਰ ਲਈਏ, ਉਹ ਪੂਰਾ ਨਹੀਂ ਹੋ ਸਕਦਾ ਜਿਵੇਂ ਆਪਾਂ ਤਰਕ ਦਿੱਤਾ। ਤੁਹਾਡੀ ਕਿਤਾਬ ਜਿਹੜੀ ਰਿਲੀਜ਼ ਹੋਈ ਹੈ, ਉਸ 'ਚ ਕਿਹੜੇ EXPLOSIVE ਵੱਡੇ ਖੁਲਾਸੇ ਨੇ ਕਿ ਜਿਹੜੀਆਂ table talks Punjab government government of India ਨਾਲ ਕਰ ਰਹੀ ਹੈ, ਉਸ 'ਚ ਅਸੀਂ ਠੋਸ ਪੱਖ ਹੋਰ ਰੱਖ ਸਕੀਏ, ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਕਾਨੂੰਨੀ ਦਾਅ ਪੇਚਾਂ 'ਚ ਗੁਜ਼ਰਨਾ ਪੈ ਰਿਹਾ?
ਪੰਜਾਬ ਪਹਿਲਾਂ ਹੀ ਕਾਨੂੰਨੀ ਲੜਾਈ ਲੜ ਚੁੱਕਿਆ, ਕਾਨੂੰਨੀ ਲੜ ਕੇ ਪੰਜਾਬ ਨੂੰ ਕੋਈ ਰਿਲੀਫ ਮਿਲਿਆ ਨਹੀਂ। ਮੈਂ ਤੁਹਾਨੂੰ ਅੱਗੇ ਦੱਸ ਰਿਹਾ, ਰਿਲੀਫ ਮਿਲਣਾ ਵੀ ਕੋਈ ਨਹੀਂ, ਕਿਉਂਕਿ ਸੁਪਰੀਮ ਕੋਰਟ ਰਿਪੀਟਡਲੀ ਤਿੰਨ ਕਾਨੂੰਨ ਤਿੰਨ ਐਗਰੀਮੈਂਟਸ ਨੂੰ ਲੀਗਲ ਕਰਾਰ ਦੇ ਚੁੱਕੀ ਹੈ ਤੇ ਜਿਹੜਾ ਦੋ ਹਜ਼ਾਰ ਚਾਰ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਟਰਮੀਨੇਸ਼ਨ ਐਕਟ ਪਾਸ ਕੀਤਾ ਸੀ, ਉਹਨੂੰ ਇਲੀਗਲ ਡਿਕਲੇਅਰ ਕਰ ਚੁੱਕੀ ਹੈ।
ਐਕਟ, ਹਾਂ, ਵਿਧਾਨ ਸਭਾ 'ਚ ਬਿਲਕੁਲ।
ਇਸ ਕਰਕੇ ਹੁਣ ਤੁਸੀਂ ਸੁਪਰੀਮ ਕੋਰਟ 'ਚ ਮਸਲਾ ਡਿਲੇ ਕਰ ਸਕਦੇ ਹੋ, ਜਿਹੜਾ ਕਿ ਹੋ ਰਿਹਾ, ਐਸ ਵਾਈ ਐਲ ਨੂੰ ਡਿਗ ਕਰਨ ਤੋਂ ਪੰਜਾਬ 'ਚ ਰਿਫਿਊਜ਼ ਕਰ ਸਕਦੇ ਹੋ।
ਹੂੰ
ਸੋ ਇਹ ਡਿਫਾਈਂਸ ਦੀ ਸਟ੍ਰੈਟਜੀ ਆ।
ਨਹੀਂ, ਫਿਰ ਐਸ ਵਾਈ ਐਲ ਦੇ ਇਸ਼ੂ ਤੇ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਰਾਈਪੇਰੀਅਨ ਸਟੇਟ ਦਾ ਇੱਕ ਜ਼ਿਕਰ ਕਰਦਿਆਂ ਟਰਮੀਨੇਸ਼ਨ ਐਕਟ ਦੋ ਹਜ਼ਾਰ ਚਾਰ ਦੀ ਵਿਧਾਨ ਸਭਾ 'ਚ ਲਿਆਂਦਾ, ਮੈਂ ਦੇਖ ਰਿਹਾ ਸੀ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਕਾਰਵਾਈ ਉਸ ਵੇਲੇ ਅਮਲ ਦੇ ਵਿੱਚ ਲਿਆਂਦੀ, ਪਾਣੀ ਦਾ ਰਾਖਾ ਕੈਪਟਨ ਨੂੰ ਵੀ ਹੈ, ਪਰ ਉਹ ਇਲੀਗਲ ਹੋਇਆ। ਉਸ ਤੋਂ ਬਾਅਦ ਹੁਣ ਅਸੀਂ ਸਾਰੇ ਜਿਹੜੇ ਕਾਨੂੰਨ ਬਣੇ ਨੇ ਪੰਜਾਬ ਦੇ ਟੋਟਲ ਅਗੇਂਸਟ ਮੰਨ ਰਹੇ ਕਿ ਸਰਕਾਰ ਦਾ ਇੰਨਾ ਪੱਖ ਨਹੀਂ ਪੂਰਦੇ, ਭਾਵੇਂ ਹੁਣ ਦੀ ਹੈ ਭਾਵੇਂ ਜਾਂ ਪੁਰਾਣੀਆਂ ਸਰਕਾਰਾਂ ਨੇ, ਜਿਸ ਤਰੀਕੇ ਦੇ ਨਾਲ ਇਹ ਦਾਅ ਪੇਚ ਮੰਨੀਏ ਜਾਂ ਕਾਨੂੰਨੀ ਘੁੰਡੀਆਂ 'ਚ ਪੰਜਾਬ ਉਲਝ ਗਿਆ, ਫਿਰ ਪੰਜਾਬ ਦੇ ਕੋਲ ਸੋਲੂਸ਼ਨ ਕੀ ਹੈ?
ਕ੍ਰਿਸ਼ਨ ਜੀ, ਜਿਹੜਾ ਨੁਕਸਾਨ ਹੋ ਗਿਆ ਨਾ, ਕਈ ਵਾਰ ਉਸ ਨੁਕਸਾਨ ਨੂੰ ਅਸੀਂ ਅਨਡਿਊ ਕਾਨੂੰਨੀ ਤੌਰ ਤੇ ਨਹੀਂ ਕਰ ਸਕਦੇ। ਕੈਪਟਨ ਨੇ ਕਿਹਾ ਜਦੋਂ ਟਰਮੀਨੇਸ਼ਨ ਐਕਟ ਪਾਸ ਕੀਤਾ ਕਿ ਸਟੇਟ ਨੂੰ ਜਿਹੜੇ ਐਗਰੀਮੈਂਟ ਅਸੀਂ ਰੀਚ ਕੀਤੇ ਨੇ, ਉਹਨਾਂ ਨੂੰ ਨਲੀਫਾਈ ਕਰਨ ਦਾ ਅਧਿਕਾਰ ਹੈ। ਕੋਰਟ ਨੇ ਕਿਹਾ ਕਿ ਨਹੀਂ ਹੈਗਾ। ਯਾਨੀ ਕਿ ਕੋਰਟ ਨੇ ਕੀ ਕਿਹਾ ਕਿ ਜਿਹੜੇ ਐਗਰੀਮੈਂਟ ਇੱਕ ਸਟੇਟ ਦੂਜੇ ਸਟੇਟ ਨਾਲ ਕਰਦਾ, ਤੁਸੀਂ ਉਹਨਾਂ ਨੂੰ ਯੂਨੀਲੈਟਰਲੀ, ਇਕੱਲੇ ਤੌਰ ਤੇ ਨਲੀਫਾਈ ਨਹੀਂ ਕਰ ਸਕਦੇ।
ਹੂੰ
ਠੀਕ ਹੈ ਜੀ? That means ਕਿ ਐਗਰੀਮੈਂਟਸ ਨੂੰ ਕੋਰਟ ਨੇ ਲੀਗਲ ਮੰਨ ਲਿਆ। ਹੁਣ ਜਿਹੜਾ ਤੁਹਾਡਾ ਸਵਾਲ ਹੈ ਕਿ ਪੰਜਾਬ ਨੂੰ ਰਿਲੀਫ ਕਿੱਦਾਂ ਮਿਲ ਸਕਦਾ, ਮੈਂ ਇਹ ਗੱਲ ਕਹੀ ਸੀ ਤੇ ਇਹ ਚੀਜ਼ਾਂ ਹੁੰਦਿਆਂ ਹੋਇਆਂ, ਆ ਆ ਸਥਿਤੀ ਹੁੰਦਿਆਂ ਹੋਇਆਂ ਪੰਜਾਬ ਨੂੰ ਕੰਪਨਸੇਟ ਕਰਨ ਦਾ ਤਰੀਕਾ ਕੀ ਹੈ ਕਿ ਜਿਹੜੀ ਪੰਜਾਬ ਦੀ, ਮੈਂ ਕਹਿ ਰਿਹਾ ਨਾ ਕਿ ਪੰਜਾਹ ਤੋਂ ਵੱਧ ਐਮ ਐਫ ਦੀ ਲੋੜ ਹੈ, ਇਸ ਲੋੜ ਨੂੰ ਕਿੱਦਾਂ ਘਟਾਇਆ ਜਾ ਸਕਦਾ? ਯਾਨੀ ਕਿ ਜਿਹੜੀ ਪੰਜਾਬ ਦੇ ਖੇਤੀ ਪ੍ਰਧਾਨ ਪੰਜਾਬ ਦੀਆਂ ਪਾਣੀ ਦੀਆਂ ਰਿਕੁਆਇਰਮੈਂਟਸ ਨੇ, ਉਹਨਾਂ ਨੂੰ ਕਿੱਦਾਂ ਘਟਾਇਆ ਜਾ ਸਕਦਾ? ਸਿਰਫ ਡਿਵਰਸੀਫਿਕੇਸ਼ਨ ਥਰੂ ਘਟਾਇਆ ਜਾ ਸਕਦਾ। ਸੋ ਇਹ ਵੱਡੀ ਲੋੜ ਇਸ ਕਰਕੇ ਬਣ ਜਾਂਦੀ ਹੈ।
ਪਰ ਪ੍ਰੋਫੈਸਰ ਸਾਹਿਬ, ਆਪਾਂ ਇਹ ਗੱਲ ਤਾਂ ਕਰ ਰਹੇ ਹਾਂ ਪੰਜਾਹ ਐਮ ਏ ਐਫ ਦੀ, ਅੱਸੀ ਹਜ਼ਾਰ ਕਰੋੜ ਰੁਪਇਆ ਸੀ ਸੀ ਐਲ ਆਉਂਦੀ ਹੈ ਪੰਜਾਬ ਦੇ ਵਿੱਚ, ਜਿਨ੍ਹਾਂ 'ਚ ਕਣਕ, ਝੋਨੇ ਤੇ ਬੱਝਵੀਂ ਐਮ ਐਸ ਪੀ ਮਿਲਦੀ ਹੈ। ਜੇ ਝੋਨੇ ਦੀ ਐਮ ਐਸ ਪੀ ਤਰਤਾਲੀ ਹਜ਼ਾਰ ਕਰੋੜ ਰੁਪਇਆ ਸਰਕਾਰ ਕੇਂਦਰ ਦੀ ਕਿਸੇ ਹੋਰ ਜ਼ਰੀਏ ਭੇਜਣ ਲੱਗ ਜੇ, ਤਾਂ ਤੁਹਾਡੀ ਗੱਲ ਵੀ ਵਾਜਬ ਹੈ ਕਿ ਇਹਦਾ ਹੱਲ ਹੋ ਸਕਦਾ ਹੈ। ਪਰ ਅਸੀਂ ਇਸ ਤਰੀਕੇ ਦੇ ਨਾਲ ਕਿਸਾਨ ਦਾ ਫਿਰ ਭਲਾ ਕਿਵੇਂ ਕਰੀਏ? ਦੇਖੋ, ਮੈਨੂੰ ਲੱਗਦਾ ਕਿ ਪਾਣੀਆਂ ਦਾ ਮਸਲਾ, ਖੇਤੀਬਾੜੀ ਮਸਲਾ ਇੱਕ ਦੂਜੇ ਨਾਲ ਇੰਟਰਕਨੈਕਟ ਕਰਕੇ ਹੁਣ ਇਸ ਇਸ਼ੂ ਤੇ ਆ ਕੇ।
ਬਿਲਕੁਲ ਵਰਜ ਕਰਕੇ ਜੀ। ਦੇਖੋ, ਮੈਂ ਤੁਹਾਨੂੰ ਕਹਿਣਾ ਵੀ ਜੇ ਐਗਰੀਮੈਂਟਸ ਅਨਡੂ ਨਹੀਂ ਕੀਤੇ ਜਾ ਸਕਦੇ, ਤੇ ਜੇ ਮੈਂ ਨਾਲ ਇਹ ਵੀ ਤੁਹਾਨੂੰ ਗੱਲ ਕਹੀ ਹੈ ਕਿ ਜੇ ਤਿੰਨਾਂ ਦਰਿਆਵਾਂ ਦਾ ਟੋਟਲ ਪਾਣੀ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਵੀ ਪੰਜਾਬ ਦੀ ਟੋਟਲ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ।
ਹੂੰ ਹੂੰ ਹੂੰ
ਫਿਰ ਤਾਂ ਇੱਕੋ ਹੀ ਤਰੀਕਾ ਬਚ ਜਾਂਦਾ ਨਾ ਕਿ ਜਿਹੜੀ ਪਾਣੀ ਦੀ ਖਪਤ ਦੀ ਲੋੜ ਆ, ਉਹਨੂੰ ਘਟਾਇਆ ਜਾਵੇ। ਤੇ ਮੈਂ ਤੁਹਾਨੂੰ ਨਾਲ ਇਹ ਵੀ ਗੱਲ ਓਨੇ ਜ਼ੋਰ ਦੇ ਕੇ ਕਹਿ ਰਿਹਾ ਕਿ ਪਾਣੀ ਦੀ ਖਪਤ ਘਟਾਉਣ ਦਾ ਕੋਈ ਹੱਲ ਪੰਜਾਬ ਕੋਲ ਨਹੀਂ ਹੈਗਾ। ਪੰਜਾਬ ਦੀ ਖਪਤ ਘਟਾਉਣ ਲਈ ਡਿਵਰਸੀਫਿਕੇਸ਼ਨ ਨੂੰ ਜੇ ਕਾਮਯਾਬ ਕਰਨਾ, ਫਿਰ ਸੈਂਟਰ ਦੀ ਲੋੜ ਹੈ।
ਹੂੰ
ਸੋ ਸੈਂਟਰ ਹੀ ਇਹ ਜਿਹੜਾ ਪਾਣੀਆਂ ਦੇ ਮੁੱਦੇ ਤੇ ਪੰਜਾਬ ਨਾਲ ਜ਼ਿਆਦਤੀ ਹੋਈ ਆ, ਪੰਜਾਬ ਦੇ ਰਾਈਟ ਫੋਰਫੀਟ ਹੋਏ ਨੇ, ਇਹਨੂੰ ਮਿਟੀਗੇਟ ਮਿਟੀਗੇਟ ਮਤਲਬ ਘੱਟ ਘੱਟ ਕਰਨ ਲਈ, ਮਤਲਬ ਇਹ ਸਮੱਸਿਆ, ਇਹ ਬਿਮਾਰੀ ਦਾ ਇਲਾਜ ਨਹੀਂ ਕੋਈ ਨਜ਼ਰ ਆਉਂਦਾ, ਇਸ ਬਿਮਾਰੀ ਦੀ ਦੁੱਖ ਤਕਲੀਫ ਨੂੰ ਘਟਾਇਆ ਜਾ ਸਕਦਾ, ਜਿਹੜਾ ਤਰੀਕਾ ਮੈਂ ਸੁਜੈਸਟ ਕਰ ਰਿਹਾ।
ਜੀ ਬਿਲਕੁਲ, ਪਰ ਚੌਦਾਂ ਹਜ਼ਾਰ ਕਿਲੋਮੀਟਰ ਪੰਜਾਬ ਦਾ ਇੱਕ ਨਹਿਰੀ ਦਾਇਰਾ ਹੈ, ਨਹਿਰੀ ਸਿਸਟਮ ਬਣਿਆ ਹੋਇਆ ਹੈ, ਪੰਜਾਬ ਦੇ ਦਰਿਆ ਨੇ। ਇਹ ਤਾਂ ਪ੍ਰੋਫੈਸਰ ਸਾਹਿਬ ਇੰਜ ਗੱਲ ਲੱਗਦੀ ਹੈ ਕਿ ਪੰਜਾਬ ਦੀ ਧਰਤੀ ਤੇ ਹੀ ਪੰਜਾਬ ਦੇ ਸਿਸਟਮ ਦੇ ਵਿੱਚ ਕੇਂਦਰ ਦੇ ਜਿਹੜੇ ਕਾਨੂੰਨ ਬਣੇ, ਉਹ ਇਸ ਤਰੀਕੇ ਨਾਲ ਮਹਿਸੂਸ ਕਰਾ ਕੇ ਪਚਵੰਜਾ ਦੇ ਵਿੱਚ ਟ੍ਰੀਟੀਜ਼ ਹੋਈਆਂ ਕਿ ਪੰਜਾਬ ਮਾਲਕ ਸੀ ਪਰ ਆਪਣੇ ਘਰ 'ਚ ਕਿਰਾਏਦਾਰ ਇੰਜ ਸਾਬਤ ਹੋਇਆ। ਪੋਲੀਟੀਕਲ ਤੌਰ ਤੇ ਜੇ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰ ਸਕਦੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਕੇਂਦਰ ਦੀ ਸਰਕਾਰ ਇਸ ਨੂੰ ਕੰਸੀਡਰ ਕਰੇਗੀ, ਜਿਸ ਤਰੀਕੇ ਦੇ ਨਾਲ ਰਾਜਸਥਾਨ ਨੂੰ ਦੋ ਨਹਿਰਾਂ ਜਾ ਰਹੀਆਂ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਕਾਇਦਾ ਗਠਨ ਹੋਇਆ, ਟੋਹਾਣਾ ਹੈੱਡ ਤੋਂ ਦੀਆਂ ਨਹਿਰਾਂ ਫੇਰ ਰਾਜਸਥਾਨ ਚਲੀਆਂ ਗਈਆਂ, ਦਿੱਲੀ ਤੱਕ ਪੰਜਾਬ ਦਾ ਪਾਣੀ ਟੱਚ ਕਰਦਾ ਹੈ। ਤੇ ਐਸ ਵਾਈ ਐਲ ਵਾਲੇ ਇਸ਼ੂ ਤੇ ਆਉਂਗਾ ਕਿ ਸਰਕਾਰ ਦਾ ਸਟੈਂਡ ਕਿੰਨਾ ਕੁ ਮਜ਼ਬੂਤ ਲੱਗਦਾ, ਜਿਸ ਤਰੀਕੇ ਦੇ ਨਾਲ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕੀਤਾ ਕਿ ਟਰਮੀਨੇਸ਼ਨ ਆਫ ਐਕਟ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਨਹੀਂ ਟਿਕ ਪਾਇਆ।
ਹੂੰ ਦੇਖੋ, ਜਿਹੜੀ ਜਿਹੜੀ ਟਰਮੀਨੇਸ਼ਨ ਐਕਟ ਦੋ ਹਜ਼ਾਰ ਦਾ ਉਸ ਵੇਲੇ ਦਾ ਸਭ ਤੋਂ ਬੋਲਡ ਸਟੈਪ ਸੀ। ਸ਼ਾਇਦ ਕੈਪਟਨ ਨੂੰ ਵੀ ਇਸ ਗੱਲ ਦਾ ਅਹਿਸਾਸ ਸੀਗਾ ਕਿ ਇਹ ਇਹ ਐਕਟ ਸੁਪਰੀਮ ਕੋਰਟ ਵਿੱਚ ਵਿਦਸਟੈਂਡ ਨਹੀਂ ਕਰੇਗਾ, ਪਰੰਤੂ ਉਸ ਵੇਲੇ ਨਹਿਰ ਦੀ ਖੁਦਾਈ ਨੂੰ ਰੋਕਣ ਦਾ ਇੱਕੋ ਤਰੀਕਾ ਸੀ ਜਿਹੜਾ ਕੈਪਟਨ ਨੇ, ਜਿਹਨੂੰ ਅਸੀਂ ਡੇਅਰਿੰਗ ਸਟੈਪ ਕਹਿੰਦੇ ਹਾਂ। ਜਿਹੜੀ ਹੁਣ ਦੀ ਸਰਕਾਰ ਹੈ, ਹੁਣ ਦੀ ਸਰਕਾਰ ਨਹੀਂ ਰਾਦਾ, ਤੁਸੀਂ ਧਿਆਨ ਨਾਲ, ਸਾਰੀ ਪਾਰਟੀਆਂ ਇੱਕੋ ਗੱਲ ਕਹਿੰਦੀਆਂ ਨੇ ਕਿ ਪੰਜਾਬ ਕੋਲ ਪਾਣੀ ਸਪੇਅਰ ਕਰਨ ਲਈ ਇੱਕ ਤੁਪਕਾ ਨਹੀਂ ਹੈਗਾ।
ਜੀ।
ਤੁਸੀਂ ਜਿਹੜੀ ਤੇ ਜਿਹੜੀ ਨਵੀਂ ਚੀਜ਼ ਪੰਜਾਬ ਦੀ ਸਰਕਾਰ ਕਹਿ ਰਹੀ ਆ ਔਰ ਜਿਸ ਗੱਲ ਵਿੱਚ ਬੜੀ ਵਜ਼ਨ ਹੈ, ਉਹ ਇਹ ਆ ਕਿ ਭਾਈ ਜੇ ਹਰਿਆਣੇ ਦਾ ਹੱਕ ਪੰਜਾਬ ਦੇ ਪਾਣੀਆਂ ਤੇ ਇਸ ਕਰਕੇ ਹੈ ਕਿ ਹਰਿਆਣਾ ਪੰਜਾਬ ਦਾ ਸਕਸੈਸਰ ਸਟੇਟ ਹੈ, ਫਿਰ ਜਿਹੜਾ ਅਨਡਿਵਾਈਡਡ ਪੰਜਾਬ ਸੀਗਾ ਜਦੋਂ ਹਰਿਆਣਾ ਨਹੀਂ ਸੀ ਬਣਿਆ, ਤੇ ਉਦੋਂ ਫਿਰ ਪੰਜਾਬ ਜਿਹੜਾ ਜਮਨਾ ਦਾ ਰਿਪੇਰੀਅਨ ਸਟੇਟ ਸੀਗਾ।
ਹੂੰ
ਇਸ ਕਰਕੇ ਜੇ ਹਰਿਆਣਾ ਪੰਜਾਬ ਦੇ ਦਰਿਆਵਾਂ ਤੇ, ਜਿਹੜੇ ਪੰਜਾਬ ਦੇ ਦਰਿਆਵਾਂ ਤੇ ਪਾਣੀ ਇਸ ਕਰਕੇ ਕਲੇਮ ਕਰਦਾ ਉਹ ਸਕਸੈਸਰ ਸਟੇਟ ਹੈ, ਉਸ ਮਾਪਦੰਡ ਨੂੰ ਆਧਾਰ ਬਣਾ ਕੇ ਜੇ ਗੱਲ ਕਰੀਏ ਤੇ ਫਿਰ ਪੰਜਾਬ ਦਾ ਕਲੇਮ ਜਮਨਾ ਪਾਣੀਆਂ ਤੇ ਵੀ ਉਦਾਂ ਹੀ ਬਣ ਜਾਂਦਾ, ਜਿਹੜਾ ਕਿ ਨਹੀਂ ਕੰਸੀਡ ਕੀਤਾ ਗਿਆ।
ਅਸੀਂ ਕਰ ਸਕਦੇ ਹਾਂ, ਕਿਉਂਕਿ ਮੈਂ ਮੁੱਖ ਮੰਤਰੀ ਪੰਜਾਬ ਨੂੰ ਸੁਣਿਆ ਕਿ ਯਮੁਨਾ ਸਤਲੁਜ ਲਿੰਕ ਬਣਾ ਦਿਓ, ਐਸ ਵਾਈ ਐਲ ਨਹੀਂ ਅਸੀਂ ਬਣਾ ਸਕਦੇ, ਵਾਈ ਐਸ ਐਲ ਬਣਾ ਦਿਓ। ਉਹਨਾਂ ਨੇ ਇੱਕ ਨਵਾਂ ਫਾਰਮੂਲਾ ਦਿੱਤਾ ਸੀ, ਯਾਨੀ ਕਿ ਚੀਫ ਮਿਨਿਸਟਰ ਇਸ ਗੱਲ ਤੋਂ ਪ੍ਰਪੇਅਰ ਸੀ ਕਿ ਪੰਜਾਬ ਯਮੁਨਾ ਦਾ ਰਾਈਪੇਰੀਅਨ ਸਟੇਟ ਹੈ।
ਨਹੀਂ, ਦੇਖੋ, ਸਿਧਾਂਤਕ ਤੌਰ ਤੇ ਸਿਧਾਂਤਕ ਤੌਰ ਤੇ ਪੰਜਾਬ ਜਮਨਾ ਦੇ ਪਾਣੀਆਂ ਦਾ ਹੱਕਦਾਰ ਹੈ। ਸਿਧਾਂਤ ਕੀ ਹੈ? ਸਿਧਾਂਤ ਹੈਗਾ ਕਿ ਜਿਹੜੇ ਸਟੇਟ ਰਿਪੇਰੀਅਨ ਨੇ ਜਾਂ ਵੇਸਨ ਦਾ ਹਿੱਸਾ ਨੇ, ਇਹ ਦੋ ਅਲੱਗ-ਅਲੱਗ ਟਰਮਾਂ ਨੇ, ਉਹ ਸਟੇਟ ਉਹਨਾਂ ਦਰਿਆਵਾਂ ਦੇ ਪਾਣੀਆਂ ਲਈ ਇੰਟਾਈਟਲਡ ਨੇ।
ਹੂੰ ਹੂੰ ਜੀ।
ਮੈਂ ਤੁਹਾਨੂੰ ਦੱਸ ਰਿਹਾ ਕਿ ਪੰਜਾਬ ਜਦੋਂ ਅਨਡਿਵਾਈਡਡ ਪੰਜਾਬ ਸੀ, ਹਰਿਆਣਾ ਪੰਜਾਬ ਦਾ ਹਿੱਸਾ ਸੀ, ਉਹਨੂੰ ਆਧਾਰ ਬਣਾ ਕੇ ਜੇ ਆਪਾਂ ਗੱਲ ਕਰੀਏ ਫਿਰ ਪੰਜਾਬ ਜਮਨਾ ਦਾ ਰਿਪੇਰੀਅਨ ਹੈ। ਜੇ ਰਿਪੇਰੀਅਨ ਹੈ ਤੇ ਫਿਰ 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 ਕਲੇਮੈਂਟ ਕਿਉਂ ਨਹੀਂ? ਸਮੱਸਿਆ ਫੇਰ ਉਹੀ ਜਿਹੜੀ ਆਪਣੀ ਪਹਿਲਾਂ ਗੱਲ ਕੀਤੀ ਹੈ, ਜਦੋਂ ਐਗਰੀਮੈਂਟ ਸਾਈਨ ਹੋਏ, ਯਾਨੀ ਕਿ ਸਭ ਤੋਂ ਪਹਿਲਾਂ ਐਗਰੀਮੈਂਟ ਪਚਵੰਜਾ ਤੋਂ ਬਾਅਦ ਆਇਆ ਛਿਹੱਤਰ ਦਾ ਇੰਦਰਾ ਗਾਂਧੀ ਅਵਾਰਡ, ਫੇਰ ਆਇਆ ਇਕੱਤੀ ਦਸੰਬਰ ਇਕਿਆਸੀ ਦਾ ਟਰਾਈਪਾਰਟਾਈਟ ਐਗਰੀਮੈਂਟ। ਇਹਨਾਂ ਐਗਰੀਮੈਂਟ ਵਿੱਚ ਕੇਂਦਰ ਦੀ ਸਰਕਾਰ ਨੇ ਤਿੰਨ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦ ਕੇ ਐਗਰੀਮੈਂਟ ਕਰਵਾਤਾ।
ਹੂੰ
ਛਿਹੱਤਰ ਵਾਲਾ ਤਾਂ ਇਕੱਲੀ ਇੰਦਰਾ ਗਾਂਧੀ ਨੇ ਦਿੱਤਾ ਨਾ ਜੀ, ਇਹ ਤਿੰਨ ਮੁੱਖ ਮੰਤਰੀ ਤੋਂ ਕਰਾਤਾ।
ਬਿਲਕੁਲ
ਇਹਨਾਂ ਇਹਨਾਂ ਐਗਰੀਮੈਂਟਸ ਵਿੱਚ ਜਮਨਾ ਦੇ ਪਾਣੀਆਂ ਦਾ ਕੋਈ ਜ਼ਿਕਰ ਨਹੀਂ ਹੈਗਾ। ਹੁਣ ਜਦੋਂ ਛਿਹੱਤਰ ਦਾ ਇੰਦਰਾ ਗਾਂਧੀ ਅਵਾਰਡ ਆ ਗਿਆ, ਅੱਛਾ, ਜਿਹੜਾ ਜਿਹੜਾ ਟਰਾਈ ਪਾਰਟ ਐਗਰੀਮੈਂਟ ਉੱਨੀ ਸੌ ਇਕਿਆਸੀ ਦਾ, ਉਹ ਪੰਜਾਬ ਦੇ ਚੀਫ ਮਿਨਿਸਟਰ ਨੇ ਵੀ ਸਾਈਨ ਕੀਤਾ।
ਜੀ।
ਸੋ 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 ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਉਸ ਡਿਸਟ੍ਰੀਬਿਊਸ਼ਨ ਤੇ ਮੋਹਰ ਲਾਉਂਦਾ, ਮੋਹਰ ਲਾਉਂਦਾ, ਦਰਬਾਰਾ ਸਿੰਘ ਮੁੱਖ ਮੰਤਰੀ ਮੋਹਰ ਲਾਉਂਦਾ।
ਦਰਬਾਰਾ ਸਿੰਘ। ਹੂੰ
ਇਸ ਕਰਕੇ ਹੁਣ ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਜਦੋਂ ਪੰਜਾਬ ਨੇ ਤਾਂ ਉਸ ਐਗਰੀਮੈਂਟ ਸਾਈਨ ਕਰ ਲਿਆ, ਤੁਸੀਂ ਭੱਜੋਗੇ ਕਿੱਦਾਂ?
ਬਿਲਕੁਲ।
ਸੋ ਇਸ ਕਰਕੇ ਤੁਹਾਡੇ ਜਵਾਬ ਸਵਾਲ ਦਾ ਜਵਾਬ ਇਹ ਆ, Legally legally means principally, not not law, ਜਿਹੜਾ ਸਾਡਾ ਕਮ ਸੰਵਿਧਾਨ, ਜਿਹੜਾ ਰਿਪੇਰੀਅਨ ਪ੍ਰਿੰਸੀਪਲ ਹੈ, ਸਿਧਾਂਤ ਹੈ, ਹਾਂਜੀ, ਉਹਨੂੰ ਪ੍ਰਿੰਸੀਪਲ ਕਹਿੰਦੇ ਆ, ਸਿਧਾਂਤ ਕਹਿੰਦੇ। ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਪੰਜਾਬ ਜਮਨਾ ਦੇ ਪਾਣੀਆਂ ਦਾ ਹੱਕਦਾਰ ਹੈ। ਪੰਜਾਬ ਨੂੰ ਪਾਣੀ ਨਹੀਂ ਮਿਲਿਆ ਜਮਨਾ ਦਾ, ਜ਼ਿਆਦਤੀ ਹੈ।
ਨਹਿਰ ਕਿੱਥੋਂ ਕੱਢ ਕੇ ਲਿਆਉਣਗੇ ਪ੍ਰੋਫੈਸਰ ਸਾਹਿਬ, ਇਹ ਵੀ ਦੱਸੋ ਫਿਰ। ਹੁਣ ਸਰਕਾਰ ਤਾਂ ਤੁਹਾਡੀ ਇੰਟਰਵਿਊ ਸੁਣ ਕੇ ਬਾਗੋ ਬਾਗ ਹੋ ਜਾਣੀ।
ਨਹਿਰ ਨਹਿਰ ਕੱਢਣਾ ਕੋਈ ਸਮੱਸਿਆ ਨਹੀਂ ਹੈਗੀ ਜੀ। ਅੱਜ ਕੱਲ੍ਹ ਤੇ ਤੁਸੀਂ ਆਹ ਵੀ ਨੋਟ ਕਰੋ ਨਾ, ਕੁਝ ਕੁਝ ਜਿਹੜੀਆਂ ਨਹਿਰਾਂ ਰਾਜਸਥਾਨ ਨੂੰ ਜਾਂਦੀਆਂ ਨੇ, ਉਹਨਾਂ ਦਾ ਨੈਚੁਰਲ ਫਲੋ ਆ, ਕੁਝ ਪੰਪ ਕੀਤੀਆਂ ਜਾਂਦੀਆਂ ਨੇ, ਜੇ ਤੁਹਾਨੂੰ ਨਾ ਪਤਾ ਹੋਵੇ। ਯਾਨੀ ਕਿ ਪਾਣੀ ਦਾ ਫਲੋ ਨੈਚੁਰਲ ਨਹੀਂ ਹੈਗਾ, ਪਾਣੀ ਪੰਪਾਂ ਨਾਲ ਚੁੱਕ ਕੇ ਸੁੱਟਿਆ ਜਾਂਦਾ। ਸੋ ਜਮਨਾ ਦਾ ਪਾਣੀ ਪੰਜਾਬ 'ਚ ਲਿਆਉਣ ਦੀ ਕੋਈ ਸਮੱਸਿਆ ਨਹੀਂ। ਸਮੱਸਿਆ ਹੈਗੀ ਪੋਲੀਟੀਕਲ will, ਸਮੱਸਿਆ ਹੈਗੀ ਪੰਜਾਬ ਦੇ ਜਮਨਾ ਦੇ ਪਾਣੀਆਂ ਦੇ ਅਧਿਕਾਰ ਨੂੰ ਰਿਕਗਨਾਈਜ਼ ਕਰਨਾ, ਜਿਹੜਾ ਕਿ ਮੈਂ ਦਾਅਵੇ ਨਾਲ ਕਹਿ ਰਿਹਾ ਕਿ ਮੈਂ ਐਮਫੈਟਿਕਲੀ ਕਹਿ ਰਿਹਾ। ਕਿਉਂ ਕਹਿ ਰਿਹਾ? ਕਿ undivided Punjab was riparian to Jamuna, ਉਹਦੇ ਉਸ ਕਪੈਸਿਟੀ ਵਿੱਚ ਪੰਜਾਬ ਉਸ ਪਾਣੀ ਦਾ ਹੱਕਦਾਰ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ, ਪਾਣੀ ਲਿਆਉਣ ਦੀ ਕੋਈ ਸਮੱਸਿਆ ਨਹੀਂ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਹੈ ਨਾ ਸਤਲੁਜ ਜਮਨਾ ਲਿੰਕ ਕਨਾਲ, ਉਹ ਜਮਨਾ ਸਤਲੁਜ ਲਿੰਕ ਕਨਾਲ ਵਰਗੀ ਕਨਸੈਪਟ ਦੀ ਗੱਲ ਕਰ, ਜਾਣੀ ਕਿ ਪਾਣੀ ਜਮਨਾ ਦਾ ਇੱਧਰ ਨੂੰ ਆਵੇ, ਉਹ ਕਰਦੇ ਹੁੰਦੇ ਨੇ। ਹਾਂਜੀ, ਉਹ ਚਲੋ ਪੋਲੀਟੀਕਲ ਸਟੇਟਮੈਂਟਸ ਨੇ। ਮੈਂ ਤੁਹਾਨੂੰ ਟੈਕਨੀਕਲੀ ਗੱਲ ਇਹ ਕਹਿ ਰਿਹਾ ਕਿ ਜਮਨਾ ਦਾ ਪਾਣੀ ਪੰਜਾਬ ਵਿੱਚ ਲਾਉਣ ਦੀ ਕੋਈ ਸਮੱਸਿਆ ਨਹੀਂ। ਸਮੱਸਿਆ ਹੈਗੀ ਰਾਜਨੀਤਿਕ ਸਮੱਸਿਆ ਹੈਗੀ ਪੰਜਾਬ ਦੇ ਪਾਣੀਆਂ ਦੇ ਹੱਕਾਂ ਨੂੰ ਪਛਾਣਨਾ। ਤੇ ਜੇ ਤੁਸੀਂ ਪਹਿਲਾਂ ਰਿਕਗਨਾਈਜ਼ ਕਰੋਗੇ, ਇਹ ਮਹਿਸੂਸ ਕਰੋਗੇ ਕਿ ਪੰਜਾਬ ਦਾ right being riparian state forfeit ਹੋਇਆ, ਫਿਰ ਹੀ ਗੱਲ ਨਹਿਰ ਵਾਲੇ ਪਾਸੇ ਤੁਰੂਗੀ।
ਬਿਲਕੁਲ ਬਿਲਕੁਲ।
ਨਹਿਰ ਦੀ ਸਮੱਸਿਆ ਕੋਈ ਨਹੀਂ ਹੈ।
ਪ੍ਰੋਫੈਸਰ, ਲਾਸਟ ਕੁਐਸਚਨ ਰਹੇਗਾ, ਫਿਰ ਅਸੀਂ ਸਮਾਪਤੀ ਕਰਾਂਗੇ। ਹੁਣ ਦੀ ਸਾਰੀ ਵਾਰਤਾਲਾਪ ਚ, ਕਨਵਰਸੇਸ਼ਨ ਚ ਮੈਨੂੰ ਦੋ ਚੀਜ਼ਾਂ ਇੰਪੋਰਟੈਂਟ ਲੱਗੀਆਂ। ਸਭ ਤੋਂ ਪਹਿਲੀ ਗੱਲ ਹੈ ਕਿ ਪੰਜਾਬ ਕੀ ਕਰ ਸਕਦਾ ਹੈ। ਦੂਜੀ ਵੱਡੀ ਗੱਲ ਤੁਸੀਂ ਦੱਸਿਆ ਕਿ ਪੰਜਾਬ ਡਿਵਰਸੀਫਿਕੇਸ਼ਨ ਕਰ ਸਕਦਾ ਹੈ, ਡਿਵਰਸੀਫਿਕੇਸ਼ਨ ਦੇ ਇਸ਼ੂ ਤੇ ਪੰਜਾਬ ਦਾ ਭਲਾ ਹੋ ਸਕਦਾ ਹੈ। ਜੇ ਪੰਜਾਹ ਮਿਲੀਅਨ ਏਕੜ ਫੁੱਟ ਪਾਣੀ ਪੰਜਾਬ ਦੀ ਰਿਕੁਆਇਰਮੈਂਟ ਹੈ, ਲੋੜ ਹੈ, ਤਾਂ ਯਮਨਾ ਸਤਲੁਜ ਲਿੰਕ ਜਿਹੜਾ ਤੁਸੀਂ ਫਾਰਮੂਲਾ ਦੱਸਿਆ ਹੈ, ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਕੇਂਦਰ ਜਾਂ ਹਰਿਆਣਾ ਇਸ ਨੂੰ ਐਕਸੈਪਟ ਕਰੇਗਾ, ਕਿਉਂਕਿ ਹਾਲੇ ਤਾਂ ਐਸ ਵਾਈ ਐਲ ਨੂੰ ਲੈ ਕੇ ਵੱਡਾ ਯੁੱਧ ਚੱਲ ਰਿਹਾ ਹੈ। ਤਾਂ ਡਿਵਰਸੀਫਿਕੇਸ਼ਨ ਤੋਂ ਇਲਾਵਾ ਪੰਜਾਬ ਦਾ ਕੁਝ ਭਲਾ ਹੈ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਆਪਾਂ ਗੱਲ ਕੀਤੀ ਹੈ ਪਹਿਲੀ ਸਿਧਾਂਤ ਦੀ। ਜੇ ਤੁਸੀਂ ਇਹ ਕਰਨੀ ਹੋਵੇ ਨਾ ਵੀ ਵਿਕਟਮ ਕੌਣ ਹੈ, ਜ਼ਿਆਦਤੀ ਕਿਹਦੇ ਨਾਲ ਹੋਈ ਹੈ, ਫਿਰ ਸਿਧਾਂਤ ਦੀ ਗੱਲ ਕਰਨੀ ਪਵੇਗੀ। ਜਿਹੜੀ ਦੂਜੀ ਤੁਸੀਂ ਗੱਲ ਕਹਿੰਦੇ ਹੋ ਕਿ ਇਹ ਸੰਭਵ ਹੋਏਗਾ ਕਿ ਨਹੀਂ ਹੋਏਗਾ, ਇਹ ਗੱਲ ਸੱਚ ਹੈ, ਇਹ ਸੰਭਵ ਹੁੰਦਾ ਨਜ਼ਰ ਨਹੀਂ ਆ ਰਿਹਾ।
ਜੀ
ਕਿਉਂ ਨਜ਼ਰ ਨਹੀਂ ਆ ਰਿਹਾ? ਇਹ ਇਸ਼ੂ ਪਹਿਲਾਂ ਕਈ ਵਾਰ ਉੱਠ ਚੁੱਕੇ ਨੇ ਜਿੱਥੇ ਸੈਂਟਰ ਨੇ ਪੰਜਾਬ ਦੀ ਗੱਲ ਨਹੀਂ ਸੁਣੀ।
ਜੀ
ਯਾਨੀ ਕਿ ਜਦੋਂ ਕਦੇ ਪੰਜਾਬ ਨੇ ਜਮਨਾ ਦੇ ਪਾਣੀ ਤੇ ਕਲੇਮ ਕੀਤਾ, ਪੰਜਾਬ ਦੀ ਗੱਲ ਨਹੀਂ ਸੁਣੀ ਗਈ। ਸੁਣੀ ਕਿਉਂ ਨਹੀਂ ਗਈ? ਕਿ ਤੁਸੀਂ ਤਾਂ ਜੀ ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਦਾ ਟਰਾਈ ਪਾਰਟ ਐਗਰੀਮੈਂਟ ਸਾਈਨ ਕਰਕੇ ਫਾਈਨਲ ਕਰ ਚੁੱਕੇ ਹੋ ਵਾਟਰ ਦੀ ਡਿਵੀਜ਼ਨ, ਯਾਨੀ ਕਿ ਪੰਜਾਬ ਲੀਗਲੀ ਸਰੈਂਡਰ ਕਰ ਚੁੱਕਿਆ।
ਪਰੰਤੂ ਜੇ ਹੁਣ ਜਿਹੜਾ ਸਟੇਲਮੇਟ ਹੈ, ਜਿੱਥੇ ਜਿੱਥੇ ਹੱਲ ਨਹੀਂ ਹੋ ਰਿਹਾ ਪੰਜਾਬ ਤੇ ਹਰਿਆਣਾ ਦਾ, ਜੇ ਇਸ ਸਟੇਲਮੇਟ ਚੋਂ ਨਿਕਲਣਾ, ਫਿਰ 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 ਹੱਲ ਕੀ ਹੈ?
ਠੀਕ ਹੈ।
ਪਹਿਲੀ ਚੀਜ਼, ਪੰਜਾਬ ਦਾ ਜਮਨੀਆਂ ਜਮਨਾ ਦੇ ਪਾਣੀਆਂ ਤੇ ਰਾਈਟਸ ਸਵੀਕਾਰ ਕੀਤਾ ਜਾਵੇ। ਦੂਜਾ, ਪੰਜਾਬ ਦੀਆਂ ਜੈਨੂਇਨ ਜਿਹੜੀਆਂ ਪਾਣੀਆਂ ਦੀਆਂ ਲੋੜਾਂ ਨੂੰ, ਉਹਨੂੰ ਘਟਾਉਣ ਦੇ ਉਪਰਾਲੇ ਕਰਨ ਲਈ ਸੈਂਟਰ ਟੈਂਜੀਬਲ ਰੋਲ ਪਲੇ ਕਰੇ। ਤੀਜੀ ਗੱਲ, ਪੰਜਾਬ ਦਾ ਰੋਲ ਇਹਨਾਂ ਗੱਲਾਂ ਵਿੱਚ ਬਹੁਤ ਲਿਮਟਿਡ ਹੈ, ਵੱਡਾ ਰੋਲ ਸੈਂਟਰ ਦਾ।
ਹੂੰ
ਸੈਂਟਰ ਨੂੰ ਜਿਹੜੇ ਇਤਿਹਾਸਕ ਜਿਹੜੇ ਜਿਹੜੀਆਂ ਜਿਹੜੀ ਹਿਸਟਰੀ ਹੈ, ਉਹਦੇ ਤੇ ਝਾਤ ਮਾਰ ਕੇ ਜਿਹੜੀਆਂ ਹਿਸਟੋਰੀਕਲੀ ਬਲੰਡਰਜ਼ ਪੰਜਾਬ ਨਾਲ ਹੋਈਆਂ ਨੇ, ਉਹਨੂੰ ਰਿਕਗਨਾਈਜ਼ ਕਰਦੇ ਹੋਏ ਸੈਂਟਰ ਦੀ ਗਵਰਨਮੈਂਟ ਪੋਲੀਟੀਕਲ ਇਨੀਸ਼ੀਏਟਿਵ ਲਵੇ। ਪਰੰਤੂ ਦੁੱਖ ਦੀ ਗੱਲ, ਕ੍ਰਿਸ਼ਨ ਜੀ, ਇਹ ਹੈ, ਗੱਲਾਂ ਬਹੁਤੀਆਂ ਸਟੀਰੀਓਟਾਈਪ ਚੱਲਦੀਆਂ ਨੇ। ਜਮਨਾ ਦੀ ਗੱਲ ਕਿਉਂ ਨਹੀਂ ਕਰਨੀ ਕਿ ਜੀ ਐਗਰੀਮੈਂਟ ਸਾਈਨ ਹੋ ਗਿਆ? ਜਦੋਂ ਐਗਰੀਮੈਂਟ ਸਾਈਨ ਹੋਏ ਅਨਫੇਅਰ ਨੇ, ਫਿਰ ਪੋਲੀਟੀਕਲੀ ਇਸ ਚੀਜ਼ ਬਾਰੇ ਕਿਉਂ ਨਾ ਸੋਚਿਆ ਜਾਵੇ? That is that is the point.
ਹੂੰ ਬਿਲਕੁਲ, ਬਹੁਤ ਸ਼ੁਕਰੀਆ ਕੁਲਦੀਪ ਸਿੰਘ ਜੀ, ਪ੍ਰੋਫੈਸਰ ਸਾਹਿਬ। The Water Disputes in South Asia ਕਿਤਾਬ ਜਿਹੜੀ ਹੈ ਪ੍ਰੋਫੈਸਰ ਸਾਹਿਬ ਦੀ, ਉਹ ਰਿਲੀਜ਼ ਹੋਈ ਹੈ। ਉਸ ਤੇ ਅਸੀਂ ਭਖਦੇ ਮਸਲਿਆਂ ਤੇ ਗੱਲਬਾਤ ਕੀਤੀ। ਚਾਰ ਪੰਜ ਵੱਡੇ ਇੰਪੋਰਟੈਂਟ ਪੁਆਇੰਟ ਜਿਹੜੇ ਹੈ ਪ੍ਰੋਫੈਸਰ ਸਾਹਿਬ ਨੇ ਰੇਜ਼ ਆਊਟ ਕੀਤੇ। ਤਾਂ ਫਿਲਹਾਲ ਪਾਣੀਆਂ ਦੇ ਮੁੱਦੇ ਤੇ ਗੱਲਾਂ ਬਾਤਾਂ ਸਾਡੀਆਂ ਜਾਰੀ ਰਹਿਣਗੀਆਂ। ਫਿਲਹਾਲ ਦੀ ਘੜੀ ਅੱਜ ਦੇ ਇਸ ਪੋਡਕਾਸਟ ਇੰਟਰਵਿਊ ਵਿੱਚ ਕ੍ਰਿਸ਼ਨ ਸਿੰਘ ਨੂੰ ਇਜਾਜ਼ਤ ਦਿਓ।
Thank you.